ਦੋਸਤੋ, ਕੀ ਹਾਲ ਚਾਲ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋ? ਸਾਰੇ ਚੜ੍ਹਦੀ ਕਲਾ ਵਿੱਚ ਹੋ? ਲਓ ਵੀ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਆਪਣੇ ਤਿੰਨ ਬਾਜ਼ੀਆਂ ਜਿੱਤੀ ਹੋਈ ਕਬੂਤਰੀ ਦੀਆਂ। ਲਓ ਵੀ, ਕਰੋ ਦਰਸ਼ਨ ਆਪਣੇ। ਇਹ ਲੈ ਗਿਆ ਸੀ ਬੰਦਾ ਕੋਈ ਆਪਣਾ ਬੱਚੇ ਕਢਾਉਣ ਨੂੰ, ਹੁਣ ਬੱਚਿਆਂ 'ਚ ਪਾਈ ਹੋਈ ਸੀ। ਇਹ ਤਿੰਨ ਬਾਜ਼ੀਆਂ ਜੇਤੂ ਕਬੂਤਰੀ ਆਪਣੀ। ਇਹਦਾ ਭਾਈ ਜਿੱਤਿਆ ਸੀ ਚੌਸਰ।
ਚੌਸਰ।
ਇਹਦਾ ਭਾਈ ਜਿੱਤਿਆ ਹੋਇਆ ਸੀ ਚੌਸਰ। ਉਹ ਜਿੱਤਿਆ ਸੀ ਮੈਨੂੰ ਲੱਗਦਾ ਅੱਜ ਤੋਂ ਸਾਲ ਪਹਿਲਾਂ, ਹੈ ਨਾ, 2023-24 'ਚ।
ਹਾਂ, ਹਾਂ, ਬਸ ਇੱਥੇ।
2023-24 ਜਿੱਤਿਆ ਸੀਗਾ ਇਹਦਾ ਭਰਾ ਚੌਸਰ। ਉਹ ਜਿੱਤੇ ਸੀ ਆਪਾਂ ਕਹਿਰਿਆਂ ਤੋਂ।
ਪਹਿਲਾਂ ਕੈਰੇ।
ਪਹਿਲਾਂ ਕੈਰੇ ਤੋਂ।
ਫੇਰ ਝਾਨਕੇ।
ਫੇਰ ਝਾਨਕੀ।
ਫੇਰ ਉਹ ਉੱਗੋ ਕੋਲ ਜਿੱਤਿਆ।
ਫੇਰ ਉੱਗੋ ਗਿੱਲ ਜਿੱਤਿਆ ਸੀ, ਹੈ ਨਾ? ਨਹੀਂ, ਇਹਦਾ ਚੌਸਰ ਬਾਈ ਜਿੱਤੇ ਸੀ, ਇਹਦਾ ਭਾਈ ਜਿੱਤਿਆ ਸੀਗਾ।
ਹਾਂ, ਉਹ ਅੱਡ ਜਿੱਤਿਆ ਸੀ।
ਆਹੋ, ਇਹ ਵੀ ਜਿੱਤੀ ਤਿੰਨ ਬਾਜ਼ੀਆਂ ਤਾਂ।
ਇਹ ਤਿੰਨ ਜਿੱਤੀ।
ਠੀਕ ਆ। ਚੌਸਰ ਕਿੱਥੇ ਜਿੱਤਿਆ ਸੀ ਉਹ?
ਉਹ ਚੌਸਰ ਕੈਰੇ।
ਕੈਰੇ ਜਿੱਤਿਆ ਸੀਗਾ, ਠੀਕ ਆ, ਹਾਂ, ਆਹੋ। ਉਹਦਾ ਮੈਨੂੰ ਲੱਗਦਾ 23 ਖਣੀ 24 ਜਿੱਤਿਆ ਸੀ। ਲਓ ਵੀ, ਇਹ ਚੌਸਰ ਵਾਲੇ ਦੀ ਹੈਗੀ ਭੈਣ, ਤਿੰਨ ਬਾਜ਼ੀਆਂ ਜੇਤੂ ਕਬੂਤਰੀ। ਇਹ ਬੰਦਾ ਲੈ ਗਿਆ ਸੀ ਆਪਣਾ ਕੋਈ ਲਿਹਾਜੀ, ਥੋੜ੍ਹਾ ਜਿਹਾ ਉਹਦੇ ਕੋਲ ਹੋ ਗਿਆ ਹਰਜ ਮਰਜ ਹੋਣ ਲੱਗ ਗਈ ਥੋੜ੍ਹੀ ਜਿਹੀ, ਉਹ ਬੰਦਾ ਆਪਾਂ ਨੂੰ ਫੜਾ ਗਿਆ। ਤੇ ਇਹਨੂੰ ਹੁਣ ਸਾਨੂੰ ਲੱਗਦਾ ਵੀ ਫੜੀ ਗੋਪੀ, ਸੋਕੇ ਦੀ ਸ਼ਿਕਾਇਤ ਲੱਗਦੀ ਹੈ, ਹੈ ਨਾ? ਥੋੜ੍ਹੀ ਜਿਹੀ ਇਹਨੂੰ ਢਿੱਲ ਮੱਠ ਹੋ ਗਈ। ਸਾਨੂੰ ਲੱਗ ਰਿਹਾ ਵੀ ਇਹਨੂੰ ਹੋ ਗਿਆ ਸੋਕਾ, ਤਾਂ ਹੀ ਇਹ ਦੂਜੇ ਕਬੂਤਰ ਨੂੰ ਅੱਡ ਕੱਢੀ ਹੋਈ ਹੈ ਇਹ। ਦੇਖੋ ਅੱਖ।
ਕਾਲੀ ਨੋਕ ਆ।
ਕਾਲੀ ਨੋਕ। ਨਾਗ ਦੀ ਬੱਚੀ ਹੈ ਇਹ ਇੱਕ। ਲਓ ਵੀ, ਦੇਖੋ।
ਕਿਵੇਂ ਲੱਗਦੀ ਹੈ?
ਹਾਂ, ਕਿਵੇਂ ਲੱਗਦੀ ਹੈ ਬੱਚੀ ਨਾਗ ਦੀ। ਅੱਖ ਦੇਖੋ, ਅੱਖ ਜ਼ਹਿਰੀ ਹੈ ਇਹਦੀ। ਲਓ ਵੀ, ਜਿਹੜਾ ਉਹ ਬੈਠਾ ਆ, ਉਹ ਵੀ ਇਹਦਾ ਭਾਈ ਵੀ ਆ। ਇਹਨੇ ਵੀ ਸੱਤੋਂ ਸੱਤ ਕੀਤੇ ਹੋਏ ਨੇਗੇ। ਇਹ ਇੱਕ ਬਾਜੀ ਛੱਡਿਆ ਸੀ, ਪਰ ਅਸੀਂ ਇਹ ਦੋ ਦੀ ਸਾਂਝੀ 'ਚ ਆਇਆ ਹੋਇਆ ਆ। ਹੈ ਕੁਛ। ਲਓ ਵੀ ਮਿੱਤਰੋ, ਹੋਰ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ ਕੋਈ ਕਬੂਤਰਾਂ ਦੀ ਨੌਲੇਜ ਬਾਰੇ, ਕੋਈ ਦਵਾਈ ਬੂਟੀ ਬਾਰੇ। ਬਾਕੀ ਕਮੈਂਟ ਕਰਕੇ ਦੱਸਿਓ ਅਗਲੀ ਵੀਡੀਓ ਕਿਹੋ ਜਿਹੀ ਆਵੇ। ਸਾਰੇ ਵੀਰਾਂ ਦਾ ਧੰਨਵਾਦ।